ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਸੋਨੂੰ ਜੀਤਾ ਬਾਰੇ, ਜਿਨ੍ਹਾਂ ਨੂੰ ਆਪਾਂ ਅਕਸਰ ਹੀ ਦਾ ਪੰਜਾਬ ਸਾਡਾ ਪੰਜਾਬ ਵਾਲੇ ਕੰਵਲ ਤੇ ਵਿੱਕੀ ਦੇ ਵੀਡੀਓਜ਼ ਦੇ ਵਿੱਚ ਦੇਖਦੇ ਹਾਂ ਤੇ ਉਹਨਾਂ ਨੂੰ ਆਪਾਂ ਪਸੰਦ ਵੀ ਕਰਦੇ ਹਾਂ ਤੇ ਉਹਨਾਂ ਦਾ ਆਪਣਾ ਖੁਦ ਦਾ ਚੈਨਲ ਵੀ ਹੈ, ਸੋਨੂੰ ਜੀਤਾ ਚੈਨਲ ਆ ਉਹਨਾਂ ਦਾ, ਠੀਕ ਹੈ ਜੀ। ਤੁਸੀਂ ਦੇਖ ਵੀ ਸਕਦੇ ਹੋ ਉਹਨਾਂ ਦੀਆਂ ਦਾ ਪੰਜਾਬ ਤੇ ਸਾਡਾ ਪੰਜਾਬ ਵਾਲੇ ਕੰਵਲ ਤੇ ਵਿੱਕੀ ਸੰਦੀਪ ਪ੍ਰੀਤ ਦੇ ਨਾਲ ਹੀ ਵੀਡੀਓਜ਼ ਅਕਸਰ ਉਹਨਾਂ ਨੂੰ ਵੇਖਿਆ ਜਾਂਦਾ ਹੈ। ਉਹ ਕਿਸੇ ਹੋਰ ਪਾਰਟੀ ਦੇ ਨਾਲ ਕੰਮ ਨਹੀਂ ਕਰਦੇ ਬਾਹਰ ਜਾ ਕੇ। ਸੋਨੂੰ ਜੀਤਾ ਕੋਲੇ ਆਪਣੀ ਫੈਮਿਲੀ, ਮਤਲਬ ਕਿ ਆਪਣਾ ਇੰਨਾ ਜ਼ਿਆਦਾ ਵੀ ਨਹੀਂ ਪਰਿਵਾਰ ਸੀਗਾ, ਉਹਨੂੰ ਮੰਮੀ ਡੈਡੀ ਨਹੀਂ ਸੀਗੇ ਸੋਨੂੰ ਦੇ, ਤੇ ਉਸ ਦੇ ਕਾਰਨ ਹੀ ਉਹਨਾਂ ਨੂੰ ਕਮੀ ਮਹਿਸੂਸ ਹੁੰਦੀ ਸੀ, ਜੋ ਉਹਨਾਂ ਨੂੰ ਦਾ ਪੰਜਾਬ ਵਾਲਿਆਂ ਵੱਲੋਂ ਪੂਰੀ ਕੀਤੀ ਗਈ ਆ। ਤੇ ਸੰਦੀਪ ਕੋਲ ਕਮੀ ਸੀ ਭਰਾ ਦੀ, ਜੋ ਕਿ ਇਹਨਾਂ ਨੇ ਸੋਨੂੰ ਤੇ ਜੀਤਾ ਨੇ ਭਰਾ ਭਰਜਾਈ ਦੀ ਕਮੀ ਪੂਰੀ ਕੀਤੀ। ਆਪਾਂ ਅਕਸਰ ਹੀ ਉਹਨਾਂ ਨੂੰ ਵੀਡੀਓਜ਼ ਦੇ ਵਿੱਚ ਵੇਖ ਰਹੇ ਹਾਂ। ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਹੁਣ ਉਹ ਗੁੱਸੇ ਹੋ ਗਏ ਆ। ਹਰ ਇੱਕ ਘਰ ਦੇ ਵਿੱਚ ਛੋਟੀ ਛੋਟੀ ਚੀਜ਼ ਹੁੰਦੀ ਆ, ਛੋਟੇ ਗੁੱਸੇ ਮਸਾਲੇ ਹੁੰਦੇ ਹੀ ਰਹਿੰਦੇ ਆ। ਘਰ ਦੇ ਵਿੱਚ ਵੀ ਹੁੰਦਾ, ਜੇ ਆਪਾਂ ਕੰਮਕਾਰ ਕਰਦੇ ਆ ਉਸ ਵਿੱਚ ਵੀ ਹੁੰਦੇ ਆ। ਉਹ ਜਦੋਂ ਵੀਡੀਓ ਸ਼ੂਟ ਕਰਦੇ ਆ ਉਸ ਟਾਈਮ ਉਹ ਕੋਈ ਰਿਸ਼ਤਾ ਨਹੀਂ ਵੇਖਿਆ ਜਾਂਦਾ। ਉਸ ਟਾਈਮ ਕੋਈ ਘਰ ਵਾਲੀ ਆ, ਕੋਈ ਭੈਣ ਆ, ਕੋਈ ਭਰਾ, ਕੋਈ ਜੀਜਾ, ਕੋਈ ਸਾਲਾ, ਕੋਈ ਦੋਸਤ, ਕੋਈ ਯਾਰ, ਕੋਈ ਮਿੱਤਰ, ਕੋਈ ਮਾਂ, ਕੋਈ ਪਿਓ। ਕੰਮ ਦੇ ਟਾਈਮ ਕੰਮ ਹੀ ਹੁੰਦਾ ਤੇ ਪਰਿਵਾਰ ਦੇ ਟਾਈਮ ਪਰਿਵਾਰ ਹੀ ਹੁੰਦਾ ਵਾ। ਉਹ ਦੋਨਾਂ ਨੂੰ ਅਲੱਗ-ਅਲੱਗ ਲੈ ਕੇ ਚੱਲਦੇ ਆ। ਕੰਮ ਦੇ ਟਾਈਮ ਬੋਲਿਆ ਵੀ ਜਾਂਦਾ ਵਾ, ਕਿਉਂਕਿ ਜਿਸ ਉੱਤੇ ਪੂਰੀ ਜ਼ਿੰਮੇਵਾਰੀ ਹੋਵੇ ਹੈ ਨਾ, ਉਸਨੇ ਉਹ ਸਾਰੇ ਪਾਸੇ ਟੈਨਸ਼ਨ ਹੀ ਹੁੰਦੀ ਹੈ ਵੀ ਇਹ ਕੰਮ ਕਰਨਾ। ਤੇ ਜਦੋਂ ਕਈ ਵਾਰ ਕੋਈ ਟੇਕ ਲੈਣੇ ਪੈਂਦੇ ਆ ਜ਼ਿਆਦਾ, ਉਸ ਟਾਈਮ ਵੀ ਬੋਲਿਆ ਜਾਂਦਾ ਵਾ, ਜਾਂ ਫਿਰ ਵੀਡੀਓਜ਼ ਕੋਈ ਬਹੁਤ ਸਾਰੀਆਂ ਹੋ ਹੀ ਜਾਂਦੀਆਂ ਵੀਡੀਓਜ਼ ਬਣਾਉਂਦੇ ਟਾਈਮ, ਜਿਸ ਕਰਕੇ ਬੋਲਿਆ ਹੀ ਜਾਂਦਾ ਵਾ। ਇਸ ਕਾਰਨ ਦੀ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ। ਨਾ ਹੀ ਇਹ ਪਰਿਵਾਰ ਵਿੱਕੀ ਕੰਵਲ ਦਾ ਪਰਿਵਾਰ ਸੋਚਦਾ, ਨਾ ਹੀ ਜੁੱਤਾ ਸੋਨੂੰ ਜੀਤਾ ਚੈਨਲ ਵਾਲੇ ਸੋਚਦੇ ਆ ਇੱਦਾਂ ਦੀ ਗੱਲ। ਉਹ ਇੱਕ ਪਰਿਵਾਰਿਕ ਮੈਂਬਰ ਵਾਂਗ ਹੀ ਰਹਿੰਦੇ ਆ। ਹਰ ਫੈਮਿਲੀ ਦੇ ਅੱਡੋ ਅੱਡੀ ਆਪਣੇ ਆਪਣੇ ਖਰਚੇ ਹੁੰਦੇ ਆ, ਹੈ ਨਾ। ਆਪਣੇ ਆਪਣੇ ਪਰਿਵਾਰ ਨੂੰ ਆਪਾਂ ਨੂੰ ਹੀ ਪਤਾ ਹੁੰਦਾ ਆਪਾਂ ਆਪਣੇ ਪਰਿਵਾਰ ਨੂੰ ਕਿੱਦਾਂ ਸਾਂਭਦੇ ਹਾਂ। ਤੇ ਪਿੱਛੇ ਦਿਨ ਉਹਨਾਂ ਨੇ ਵੀਡੀਓ ਅਪਲੋਡ ਕੀਤੀ ਸੀ, ਉਸ ਵਿੱਚ ਉਹ ਮਤਲਬ ਕਿ ਰੋਟੀ ਖਾਂਦਿਆਂ ਦੀ ਵੀਡੀਓ ਸੀ, ਰੋਟੀ ਪਾ ਰਹੇ ਸੀ। ਉਸ ਟਾਈਮ ਪ੍ਰੀਤ ਨੇ ਕਿਹਾ ਸੀ ਕਿ ਹੁਣ ਗਰਮੀ ਦਾ ਟਾਈਮ ਆ ਗਿਆ ਵੀ ਅਸੀਂ ਹੁਣ ਰੋਟੀ ਘਰ ਤੋਂ ਹੀ ਨਾਲ ਲੈ ਕੇ ਆਇਆ ਕਰਾਂਗੇ, ਕਿਉਂਕਿ ਸਿਆਲ 'ਚ ਠੰਡੀ ਹੋ ਜਾਂਦੀ ਸੀ। ਤੇ ਬਹੁਤ ਸਾਰੇ ਲੋਕਾਂ ਨੇ ਗਲਤ ਕਮੈਂਟ ਕੀਤੇ ਆ ਕਿ ਤੁਸੀਂ ਉਹਨਾਂ ਨੂੰ ਸੁਣਾ ਰਹੇ ਹੋ, ਤੁਹਾਨੂੰ ਕਿੰਨਾ ਕੁ ਟਾਈਮ ਖਵਾਉਣ, ਇੱਦਾਂ ਕਰਨ, ਉਹ ਚੰਗੇ ਆ, ਤੁਹਾਨੂੰ ਖਵਾ ਰਹੇ ਆ, ਸਾਰਾ ਟੱਬਰ ਤੁਸੀਂ ਆ ਕੇ ਬਹਿ ਜਾਂਦੇ ਹੋ, ਪੰਜ ਪੰਜ ਜੀ ਆ ਕੇ ਬਹਿ ਜਾਂਦੇ। ਇੱਦਾਂ ਦੀ ਕੋਈ ਗੱਲ ਨਹੀਂ। ਜਿੱਥੇ ਜਿੱਥੇ ਸੋਨੂੰ ਜੀਤਾ ਹੋਰੀ ਕਰਦੇ ਆ ਉੱਥੇ ਕਰਦੇ ਆ। ਨਹੀਂ ਰੋਟੀ ਪਾਣੀ ਇਹ ਵਿੱਕੀ, ਪ੍ਰੀਤ, ਕੰਵਲ, ਸੰਦੀਪ ਆਪਣਾ ਆਪ ਹੀ ਲੈ ਕੇ ਜਾਂਦੇ ਆ, ਉੱਥੇ ਜਸਟ ਖਾਂਦੇ ਆ। ਕੋਈ ਵੀ ਵੀਡੀਓ ਸ਼ੂਟ ਕਰਨੀ ਹੁੰਦੀ ਉਹ ਆਪਣਾ ਖੁਦ ਦਾ ਸਮਾਨ ਹੀ ਜਾ ਕੇ ਇਸਤੇਮਾਲ ਕਰਦੇ ਆ, ਉੱਥੇ ਅਗਲੇ 'ਤੇ ਬੋਝ ਨਹੀਂ ਬਣਦੇ। ਬਾਕੀ ਜੇ ਉਹ ਬਣਨ ਵੀ ਤਾਂ ਇੱਕ ਫੈਮਿਲੀ ਤਰ੍ਹਾਂ ਵਰਤਦੇ ਆ। ਨਾ ਹੀ ਵਿੱਕੀ ਪ੍ਰੀਤ ਹੋਣੀ ਇੱਦਾਂ ਦਾ ਕੁਝ ਸੋਚਦੇ ਆ, ਕੰਵਲ ਸੰਦੀਪ ਹੋਣੀ, ਤੇ ਨਾ ਹੀ ਸੋਨੂੰ ਜੀਤਾ। ਉਹ ਇੱਕ ਫੈਮਿਲੀ ਵਾਂਗ ਹੀ ਰਹਿੰਦੇ ਆ। ਇਸ ਕਰਕੇ ਬੈਡ ਕਮੈਂਟ ਆਪਾਂ ਨਹੀਂ ਕਰਨੇ ਚਾਹੀਦੇ। ਉਹਨਾਂ ਦਾ ਜਿੱਦਾਂ ਹੈਗਾ ਮਸਲਾ, ਉਹ ਆਪ ਸੁਲਝਾਈ ਜਾਂਦੇ ਆ। ਤੁਸੀਂ ਗਲਤ ਕਮੈਂਟ ਕਰਦੇ ਹੋ, ਤੁਹਾਨੂੰ ਰਿਪਲਾਈ ਦਿੰਦੇ ਆ, ਫਿਰ ਤੁਸੀਂ ਗੁੱਸਾ ਕਰਦੇ ਹੋ। ਇਸ ਲਈ ਤੁਸੀਂ ਗਲਤ ਕਮੈਂਟ ਨਾ ਕਰੋ।
ਉਹ ਜਸਟ ਪ੍ਰੀਤ ਨੇ ਸਿੰਪਲ ਵੈਸੇ ਕਿਹਾ, ਗਰਮੀ ਆ ਗਈ ਆ, ਰੋਟੀ ਨਾਲ ਲੈ ਕੇ ਆਇਆ ਕਰਾਂਗੇ, ਠੀਕ ਹੈ, ਤੇ ਇਹਦੇ ਭਾਰ ਹੋਰ ਨਹੀਂ ਬੋਝ ਬਣਦਾ ਇਹਨਾਂ ਦਾ। ਉਹ ਜਸਟ ਵੈਸੇ ਕਿਹਾ, ਲੋਕਾਂ ਨੇ ਗੱਲ ਦਾ ਮੁੱਦਾ ਬਣਾ ਲਿਆ, ਹਾਂ ਵੀ ਤੁਸੀਂ ਕਿੰਨਾ ਕੁ ਟਾਈਮ ਖਾਈ ਜਾਓਗੇ, ਉਹ ਕਿੰਨਾ ਕੁ ਟਾਈਮ ਖਵਾਉਣ ਤੁਹਾਨੂੰ। ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਆਪਣੀ ਜਿਹੜੀ ਹੁੰਦੀ ਹੈ ਨਾ ਸਿਆਣਪ, ਆਪਣੇ ਕੋਲ ਹੀ ਰੱਖਿਆ ਕਰੋ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਠੀਕ ਹੈ। ਚੈਨਲ ਤੇ ਪਹਿਲੀ ਵਾਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।